ਸਾਡੇ ਖਲੀਫਾ ਜੀ, ਸਾਡੇ ਕਮਲ ਧਾਲੀਵਾਲ ਸਾਹਿਬ, ਸਾਹਿਬ ਗੁਰਮੀਤ ਸਿੰਘ ਗਿੱਲ ਜੀ, ਇੰਡੀਅਨ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਜਿਹੜੇ ਤੁਹਾਡੇ ਹੀ ਹਲਕੇ ਦੇ ਨੇ, ਤੇ ਮੇਰੇ ਜਗਰਾਉਂ ਤੋਂ ਆਏ ਹੋਏ ਸਾਰੇ ਹੀ ਸਾਥੀ, ਅੱਜ ਸੁਰਗਵਾਸੀ ਗੁਰਦੀਪ ਸਿੰਘ ਭੈਣੀ ਜੀ ਦੇ ਭੋਗ ਤੇ ਦਾਸ ਆਪਣੀ ਹਾਜ਼ਰੀ, ਆਪਣੀ ਪਾਰਟੀ ਦੀ ਹਾਜ਼ਰੀ ਲਵਾ ਕੇ ਆਇਆ।
ਕਰਨ ਕਿੱਥੇ ਬੇਟੇ?
ਜਦੋਂ ਮੈਂ ਇੱਥੇ ਆਉਣਾ ਸੀ ਤੇ ਮੇਰੇ ਚੰਦ ਸਾਥੀਆਂ ਨੇ, ਜਿਹਦੇ ਵਿੱਚ ਸਿੱਧੂ ਸਾਹਿਬ ਇੱਕ ਸਨ, ਇਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਕਿ ਬਾਜਵਾ ਸਾਹਿਬ, ਸਾਡੇ ਗ੍ਰਹਿ ਤੇ ਆ ਕੇ ਚਾਹ ਦਾ ਕੱਪ ਪੀ ਜਿਓ। ਤੇ ਮੈਂ ਤੇ ਚਾਹ ਤੇ ਕੱਪ ਵਾਸਤੇ ਇੱਥੇ ਆਇਆ। ਮੈਂ ਇਹਨਾਂ ਦਾ ਮਸ਼ਕੂਰ ਹਾਂ ਕਿ ਇਹਨਾਂ ਨੇ, ਮੈਂ ਤੇ ਇਹਨਾਂ ਨੂੰ ਕਿਹਾ ਸੀ ਥੋੜ੍ਹੇ ਸਾਥੀ ਇਕੱਠੇ ਕਰਿਓ ਚਾਹ ਤੇ, ਇਹਨਾਂ ਥੋੜ੍ਹੇ ਵੱਧ ਕਰ ਲਏ ਨੇ। ਇਸ ਗੱਲ ਦਾ ਵੀ ਮੈਂ ਇਹਨਾਂ ਦਾ ਮਿਹਰਬਾਨ ਹਾਂ। ਮੈਂ ਤੇ ਕਿਉਂਕਿ ਭੋਗ ਤੇ ਆਉਣਾ ਸੀ ਤੇ ਮੈਂ ਸੋਚਿਆ ਜ਼ਿਆਦਾ ਤਕਲੀਫ ਇਹਨਾਂ ਨੂੰ ਨਾ ਦਈਏ। ਸੋ ਮੈਂ ਇੱਥੇ ਸਮੁੱਚੇ ਜਗਰਾਉਂ ਵੀਰਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਪਿਛਲੇ 4 ਸਾਲ ਇਹ ਇੱਕ ਸਰਕਾਰ ਇਹੋ ਜਿਹੀ ਚੱਲ ਰਹੀ ਹੈ ਜਿਹਨੂੰ ਲੋਕ ਬਹੁਤ ਆਸਾਂ ਤੇ ਉਮੀਦਾਂ ਨਾਲ ਲੈ ਕੇ ਆਏ ਸੀ, ਪਰ ਬਦਕਿਸਮਤੀ ਦੀ ਗੱਲ ਹੈ ਜਿੰਨਾ ਝੂਠਾ ਮੁੱਖ ਮੰਤਰੀ ਇਹ ਮਿਲਿਆ, ਅਜੇ ਤੱਕ 75 ਸਾਲਾਂ 'ਚ ਕੋਈ ਬੰਦਾ ਨਹੀਂ ਆਇਆ। ਨਾ ਇਸ ਬੰਦੇ ਦਾ ਕੋਈ ਦੀਨ ਹੈ, ਨਾ ਇਹਦਾ ਕੋਈ ਈਮਾਨ ਹੈ। ਵੇਖੋ ਸਾਡੀ ਬਦਕਿਸਮਤੀ, ਇੱਕ ਟਾਈਮ ਤੇ ਗਿਆਨੀ ਗੁਰਮੁਖ ਸਿੰਘ ਮੁਸਾਫਰ ਵਰਗੇ, ਇੱਥੇ ਬਹੁਤ ਥੋੜ੍ਹੇ ਲੋਕ ਇਸ ਗੱਲ ਦੀ ਜਾਣਕਾਰੀ ਰੱਖਦੇ ਹੋਣਗੇ ਕਿ ਗਿਆਨੀ ਗੁਰਮੁਖ ਸਿੰਘ ਮੁਸਾਫਰ ਜੀ ਜਿਹੜੇ ਸਨ, ਅੰਮ੍ਰਿਤਧਾਰੀ ਵੀ ਸਨ, ਸਧਾਰਨ ਘਰ ਦੇ ਵੀ ਸਨ, ਪੰਜਾਬ ਦੇ ਮੁੱਖ ਮੰਤਰੀ ਵੀ ਰਹੇ, ਗਿਆਨੀ ਜ਼ੈਲ ਸਿੰਘ ਰਾਸ਼ਟਰਪਤੀ ਤੱਕ ਗਏ, ਪਛੜੀ ਸ਼੍ਰੇਣੀਆਂ ਨਾਲ ਤਾਲੁਕ ਰੱਖਦੇ ਸੀ, ਹੋਮ ਮਿਨਿਸਟਰ ਕਾਂਗਰਸ ਨੇ ਬਣਾਏ, ਰਾਸ਼ਟਰਪਤੀ ਕਾਂਗਰਸ ਦੇ ਵੇਲੇ ਬਣੇ। ਸਰਦਾਰ ਪ੍ਰਤਾਪ ਸਿੰਘ ਕੈਰੋਂ ਮਰਦੇ ਮੁਜਾਹਿਦ ਜਿਨ੍ਹਾਂ ਨੇ ਤਸਵੀਰ ਪੰਜਾਬ ਦੀ ਬਦਲੀ। ਕਿੱਥੇ ਉਹ ਤੁਹਾਡਾ ਦਾਸ ਹੈ ਇਸ time leader of the opposition ਹੈ, ਵਿਰੋਧੀ ਧਿਰ ਦਾ ਲੀਡਰ ਹੈ, ਤੇ 10 ਫੁੱਟ ਤੇ ਮੇਰੇ ਤੋਂ ਭਗਵੰਤ ਬੈਠਦਾ ਮਾਨ। ਇਹਦੀ ਕਾਬਲੀਅਤ ਵੇਖ ਕੇ ਮੈਨੂੰ ਕਈ ਵਾਰ ਮੇਰੇ ਮਨ 'ਚ ਸਵਾਲ ਆਉਂਦਾ ਕਿ ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਭਗਵੰਤ, ਕਿੱਥੋਂ ਅਸੀਂ ਅਸਮਾਨ ਤੋਂ ਕਿੱਥੇ ਆ ਅਰਸ਼ ਤੇ ਗਏ। ਨਾ ਜ਼ੁਬਾਨ ਤੇ ਕੰਟਰੋਲ, ਨਾ ਕਿਸੇ ਕਿਸਮ ਦੀ ਸੋਚ।
ਨਿਰਾ ਇੱਕ ਝੂਠ ਤੇ ਬੁਨਿਆਦ ਇਸ ਪਾਰਟੀ ਨੇ ਬੰਨੀ, ਲੋਕਾਂ ਦੀ ਇਮੋਸ਼ਨਸ ਨਾਲ ਖੇਲੇ। ਪੰਜਾਬੀਆਂ ਨੂੰ ਇਹ ਗੱਲ ਕਹੀ ਕਿ ਪਿੰਡਾਂ ਦੀਆਂ ਸੱਥਾਂ ਵਿੱਚੋਂ ਸਰਕਾਰ ਚੱਲੇਗੀ, ਅਸੀਂ ਸਧਾਰਨ ਘਰਾਂ ਵਿੱਚੋਂ ਵਿਅਕਤੀ ਚੁਣ ਕੇ ਲੈ ਕੇ ਜਾਵਾਂਗੇ। ਪਹਿਲਾ ਵਾਅਦਾ ਕੀਤਾ ਸੀ ਕੋਈ ਸਿਕਿਉਰਿਟੀ ਨਹੀਂ ਲਵਾਂਗੇ, VIP culture ਬੰਦ ਕਰਾਂਗੇ। ਆ ਜਿਹੜੀਆਂ ਗੱਡੀਆਂ ਤੇ ਲਾਲ ਲਾਈਟਾਂ ਲੱਗੀਆਂ ਹੁੰਦੀਆਂ ਆ, ਟੂ ਟੂ ਕਰਦੀਆਂ ਫਿਰਦੀਆਂ, ਬੰਦ ਕਰਾਂਗੇ। ਅਸੀਂ ਦੋ ਦੋ ਕਮਰਿਆਂ ਵਿੱਚ ਗੁਜ਼ਾਰਾ ਕਰਾਂਗੇ, ਮੰਤਰੀ, ਮੁੱਖ ਮੰਤਰੀ। ਮੈਂ ਅੱਜ ਤੁਹਾਨੂੰ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ, ਇਹ ਜਿਹੜਾ ਮਾਸਟਰ ਮਹਿੰਦਰ ਸਿੰਘ ਦਾ ਪੁੱਤਰ ਦੱਸਦੇ ਨੇ ਆਪਣੇ ਆਪ, ਮਾਸਟਰ ਮਹਿੰਦਰ ਸਿੰਘ ਦੇ ਪੁੱਤਰ ਕੋਲ ਅੱਜ 5 ਸਰਕਾਰੀ ਘਰ ਨੇ, 5 ਸਰਕਾਰੀ। 1000 ਬੰਦਾ ਸਰਦਾਰ ਸਾਹਿਬ, 1000 ਬੰਦਾ ਇਹਦੀ ਸਿਕਿਉਰਿਟੀ ਤੇ ਲੱਗਾ ਚੀਫ ਮਿਨਿਸਟਰ ਦੀ। ਇਹ 4 ਜੀ ਨੇ ਘਰ ਦੇ। ਉਸੇ ਘਰ 'ਚ ਇੱਕ ਭਗਵੰਤ ਸਿੰਘ ਜੀ ਰਹਿੰਦੇ ਨੇ, ਇੱਕ ਉਹਨਾਂ ਦੀ ਧਰਮ ਪਤਨੀ ਰਹਿੰਦੀ, ਇੱਕ ਇਹਨਾਂ ਦੇ ਮਾਤਾ ਜੀ ਰਹਿੰਦੇ ਨੇ, ਇੱਕ ਇਹਨਾਂ ਦੀ ਭੈਣ ਰਹਿੰਦੀ। 4 ਵਿਅਕਤੀਆਂ ਨੂੰ 1000 ਬੰਦਾ ਗਾਰਡ ਕਰਦਾ। ਜਿੱਦਣ ਇਹ ਭਗਵੰਤ ਮਾਨ ਤੁਰਦਾ, 123 ਗੱਡੀਆਂ ਦਾ ਕਾਫਲਾ ਚੱਲਦਾ ਇਹਦੇ ਨਾਲ, 123। ਇਸੇ ਗੱਲ ਕਾਰਨ ਅਸੀਂ ਇਹਨੂੰ ਨਾਂ ਹੀ ਹੁਣ ਮਹਾਰਾਜਾ ਸਰਤੌਜ ਦਾ ਦੇ ਦਿੱਤਾ, ਕਿਉਂ ਪਿੰਡ ਸਰਤੌਜ ਇਹਦਾ। ਸਰਤੌਜ ਸਾਹਿਬ ਨੇ 123 ਗੱਡੀਆਂ ਦਾ ਕਾਫਲਾ ਚੱਲਦਾ। ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ ਖਲੀਫਾ ਜੀ, ਤੁਹਾਡਾ ਜਗਰਾਉਂ ਜਿਹੜਾ ਇੱਕ ਛੋਟਾ ਜਿਹਾ ਪੁਲਿਸ ਦਾ ਜ਼ਿਲ੍ਹਾ ਹੈ, ਉਸ ਸਾਰੇ ਜ਼ਿਲ੍ਹੇ ਦੇ ਵਿੱਚ ਤਕਰੀਬਨ 18 ਤੋਂ 20 ਲੱਖ ਲੋਕ ਰਹਿੰਦੇ ਨੇ, 18 ਤੋਂ 20 ਲੱਖ ਲੋਕ। ਤੇ ਸਾਰੇ ਜ਼ਿਲ੍ਹੇ ਦੇ ਵਿੱਚ 1200 ਬੰਦਾ ਪੁਲਿਸ ਜ਼ਿਲ੍ਹੇ ਦੇ ਵਿੱਚ ਤਾਇਨਾਤ ਹੈ। 18 ਤੋਂ 20 ਲੱਖ ਆਬਾਦੀ ਤੇ ਟੋਟਲ ਨਫਰੀ ਜਿਹੜੀ ਹੈ ਪੁਲਿਸ ਡਿਸਟ੍ਰਿਕਟ ਦੀ 1200 ਬੰਦੇ ਦੀ ਹੈ। ਇੱਕ SSP ਹੈ, ਫਿਰ SP ਨੇ, ਫਿਰ ਕੋਈ DSP ਨੇ, ਫਿਰ ਕੋਈ ਇੰਸਪੈਕਟਰ ਨੇ, ਫਿਰ ਥਾਣੇਦਾਰ ਨੇ, ਫਿਰ ਹੌਲਦਾਰ ਨੇ, ਫਿਰ ਛੋਟੇ ਥਾਣੇਦਾਰ, ਫਿਰ ਸਿਪਾਹੀ ਨੇ। 1200 ਬੰਦਾ, 20 ਲੱਖ ਬੰਦੇ ਵਾਸਤੇ 1200 ਬੰਦਾ, ਤੇ ਮਹਾਰਾਜਾ ਸਤੌਜ ਦੇ 4 ਮੈਂਬਰਾਂ ਵਾਸਤੇ 1000 ਬੰਦਾ। ਇਹ ਕਹਿੰਦੇ ਨਵੀਂ ਸਰਕਾਰ ਅਸੀਂ ਇੱਕ ਸਧਾਰਨ ਸਰਕਾਰ ਲੈ ਕੇ ਆਣੀ, ਇਹ ਬਦਲਾਵ ਹੋਇਆ ਆ। ਤੁਸੀਂ ਵੇਖਿਆ ਹੀ ਹੈ ਤੁਹਾਡੇ ਹਲਕੇ 'ਚ ਕੀ ਹੁੰਦਾ ਰਿਹਾ। ਇਹਨਾਂ ਦੀ ਇੱਕ MLA ਨੇ NRI ਦੇ ਘਰ ਤੇ ਜਿਸ ਤਰ੍ਹਾਂ ਕਬਜ਼ਾ ਕੀਤਾ, ਚਲੋ ਨਾਲ ਹੀ ਹੋਏਗਾ ਇੱਥੇ, ਨਾਲ ਹੀ ਸੁਣਦੀ ਹੋਣੀ, ਨਹੀਂ ਤੇ ਚਲੋ ਇੱਥੋਂ ਮੇਰੀ ਆਵਾਜ਼ ਪਹੁੰਚ ਹੀ ਜਾਣੀ ਗੁਆਂਢ 'ਚ। ਤੇ ਤੁਸੀਂ ਵੇਖੋ NRI ਜਿਨ੍ਹਾਂ ਦੇ ਸਿਰ ਤੇ NRI ਬੈਠੇ ਸਾ ਗੁਰਮੀਤ ਸਿੰਘ ਗਿੱਲ ਸਾਹਿਬ, ਮੈਂ ਉਹਨਾਂ ਵੀਰਾਂ ਤੇ ਵਾਰੀ-ਵਾਰੀ ਜਾਵਾਂ NRI ਤੇ, ਜਿਨ੍ਹਾਂ ਨੇ ਬੜੇ ਪਿਆਰ ਨਾਲ ਇਹ ਚੁਣ ਕੇ ਘੱਲੇ ਸੀ, ਇੱਕ ਇੱਕ ਕੋ ਬਦਲਾ ਲਿਆ।
ਕੋਠੀ ਤੇ ਕਬਜ਼ਾ। ਇਹ ਇਕੱਲਾ ਤੁਹਾਡੇ ਜਗਰਾਉਂ 'ਚ ਨਹੀਂ ਹੋਇਆ, ਕਿਸੇ ਹਲਕੇ ਚਲੇ ਜਾਓ, ਪੰਜਾਬ ਦੇ ਕਿਸੇ ਹਲਕੇ ਚਲੇ ਜਾਓ, ਆਹੀ ਹਾਲ। ਜਿਹੜੇ ਕਹਿੰਦੇ ਸੀ ਦੋ ਦੋ ਕਮਰਿਆਂ ਵਿੱਚ ਰਿਹਾ ਕਰਾਂਗੇ, ਹੁਣ ਦੋ ਦੋ ਤਿੰਨ ਤਿੰਨ ਕਿੱਲਿਆਂ ਵਿੱਚ ਇਹਨਾਂ ਦੀਆਂ ਕੋਠੀਆਂ ਬਣ ਰਹੀਆਂ ਵੱਡੀਆਂ। ਆ ਸਾਡੇ ਇੱਥੇ ਬੈਠੀਆਂ ਮਾਤਾਵਾਂ ਭੈਣਾਂ, ਇਹਨਾਂ ਨੂੰ ਪੁੱਛੋ, 1000 ਰੁਪਏ ਪਿੱਛੇ 1000 ਰੁਪਇਆ ਕਹਿੰਦੇ ਸੀ ਮਹੀਨੇ ਦਾ ਤੁਹਾਨੂੰ ਔਰਤਾਂ ਨੂੰ ਅਲਾਉਂਸ ਦਿਆ ਕਰਾਂਗੇ ਜਿਨ੍ਹਾਂ ਦੀ ਵੋਟ ਹੈ। 3 ਕਰੋੜ ਦੀ ਸਾਡੀ ਆਬਾਦੀ ਹੈ ਸਰਦਾਰ ਸਾਹਿਬ, 2 ਕਰੋੜ ਵੋਟ ਹੈ ਪੰਜਾਬ ਦੀ। 1 ਕਰੋੜ ਆਦਮੀਆਂ ਦੀ ਵੋਟ, 1 ਕਰੋੜ ਔਰਤਾਂ ਦੀ ਵੋਟ। 1 ਕਰੋੜ ਔਰਤ ਨੂੰ ਜੇ 1000 ਰੁਪਈਆ ਦਈਏ ਤੇ 1000 ਕਰੋੜ ਰੁਪਈਆ ਮਹੀਨੇ ਦਾ ਚਾਹੀਦਾ, ਤੇ 12 ਕਰੋੜ 1000 ਕਰੋੜ ਰੁਪਈਆ ਸਾਲ, 4 ਸਾਲ ਗੁਜ਼ਰਨ ਤੇ 48,000 ਕਰੋੜ ਰੁਪਈਆ ਬਣ ਗਿਆ। ਅਜੇ ਤੱਕ 1 ਰੁਪਈਆ ਨਹੀਂ ਦਿੱਤਾ। ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਖੜਾ ਹੁੰਦਾ ਵਿਰੋਧੀ ਧਿਰ ਦਾ, ਜਦੋਂ ਵੀ ਇਹਨੂੰ ਭਗਵੰਤ ਨੂੰ ਕਹਿਣਾ ਔਰਤਾਂ ਨਾਲ ਕੀਤਾ, ਮਾਵਾਂ ਨਾਲ ਕੀਤਾ, ਭੈਣਾਂ ਨਾਲ ਕੀਤਾ ਵਾਅਦਾ, ਦੱਸ ਕਦੋਂ ਪੂਰਾ ਕਰੇਗਾ, ਉਦੋਂ ਹੀ ਕਹਿ ਦਿੰਦਾ ਜੀ ਬਸ ਆ ਚੱਲਿਆ ਬਜਟ ਦਾ ਸੈਸ਼ਨ, ਮਾਰਚ 'ਚ ਬਜਟ ਆ ਜਾਣਾ, ਅਸੀਂ ਪੈਸੇ ਪੂਰੇ ਕਰ ਦੇਣੇ। 22 'ਚ ਵੀ ਇਹ ਗੱਲ ਕਹੀ, 23 'ਚ ਵੀ ਕਹੀ, 24 'ਚ ਵੀ ਕਹੀ, 25 'ਚ ਵੀ ਕਹੀ, ਹੁਣ 26 ਦਾ ਬਜਟ ਆ ਚੱਲਿਆ ਤੇ ਦੇਣਾ ਲੈਣਾ ਇਹਨਾਂ ਨੂੰ ਫੇਰ ਕੁਝ ਨਹੀਂ। ਆ ਬਜ਼ੁਰਗ ਮੇਰੇ ਬੈਠੇ ਨੇ, ਅਸੀਂ 1500 ਬੁਢਾਪਾ ਪੈਨਸ਼ਨ ਦਿੰਦੇ ਸੀ, ਇਹਨਾਂ ਕਿਹਾ ਅਸੀਂ 2500 ਦਾਂਗੇ, 1 ਰੁਪਈਆ ਕਿਸੇ ਨੂੰ ਨਹੀਂ ਦਿੱਤਾ। ਆ ਪ੍ਰੈਸ ਤੇ ਮੇਰੇ ਭਰਾ ਬੈਠੇ, ਜਿਹੜਾ ਪ੍ਰੈਸ ਦਾ ਮੇਰਾ ਵੀਰ ਇਮਾਨਦਾਰੀ ਨਾਲ ਆਪੋਜੀਸ਼ਨ ਦੀ ਖਬਰ ਸਾਂਝੀ ਕਰਦਾ, ਉਹਦਾ ਚੌਥੇ ਦਿਨ ਹੀ ਕੇਸ ਰਜਿਸਟਰ ਕਰਕੇ ਉਹਦੇ ਪੇਜ ਬੰਦ ਕਰ ਦਿੱਤੇ ਜਾਂਦੇ। ਇੱਕ ਲੋਕ ਇਨਸਾਫ, ਲੋਕ ਇਨਸਾਫ ਹੀ ਹੈ ਮੇਰਾ, ਲੋਕ ਆਵਾਜ਼ ਚੈਨਲ ਹੈ ਮਨਿੰਦਰ ਸਿੰਘ ਸਿੱਧੂ ਨੇ, ਉਹਨਾਂ ਮੇਰੀ ਇੰਟਰਵਿਊ ਕੀਤੀ, 4 ਕੁ ਦਿਨ ਹੋਏ ਨੇ ਇੰਟਰਵਿਊ ਕੀਤੀ ਮੇਰੀ, ਲੱਖਾਂ 'ਚ ਚੱਲੀ। ਉਹਨੂੰ ਸਜ਼ਾ ਗਰੀਬ ਨੂੰ ਇਹ ਦੇ ਦਿੱਤੀ ਕਿ ਉਹਦਾ ਚੈਨਲ ਹੀ ਬੰਦ ਕਰ ਦਿੱਤਾ। ਹੁਣ ਇੱਕ ਰਤਨ ਨੇ ਉੱਥੋਂ ਦਾ ਬਠਿੰਡੇ ਦਾ, ਉਹ ਕਿਹੜਾ ਸਿੰਘ ਵਿਤ ਰਤਨ ਕੀ ਹੈ ਉਹ ਤੇ ਹੋਇਆ, ਉਹਦੇ ਚੈਨਲ ਨੂੰ ਕੀ ਕਹਿੰਦੇ ਨੇ, ਟਾਕ ਵਿਦ ਰਤਨ ਬਠਿੰਡੇ ਦਾ, ਉਹ ਦੋਵਾਂ ਕੁ ਦਿਨਾਂ ਤੱਕ ਉਹ ਬੰਦ ਹੋ ਜਾਏਗਾ। ਪੰਜਾਬ ਕੇਸਰੀ ਪਹਿਲੇ ਸਾਲ ਬਰਜਿੰਦਰ ਸਿੰਘ ਹਮਦਰਦ ਨਾਲ ਜੋ ਕੀਤਾ, ਪਹਿਲੇ ਕੇਸ ਰਜਿਸਟਰ ਕੀਤਾ, ਕਚਹਿਰੀਆਂ ਵਿੱਚ ਜਾ ਕੇ ਉਹਨਾਂ ਨੂੰ ਜ਼ਮਾਨਤਾਂ ਕਰਾਉਣੀਆਂ ਪਈਆਂ। ਹੁਣ ਸਾਰਾ ਟੱਬਰ ਲੈ ਕੇ ਭਗਵੰਤ ਮਾਨ ਕੇਜਰੀਵਾਲ ਸਮੇਤ ਹੁਣ ਉਹਨਾਂ ਦੀ ਮਾਤਾ ਜੀ ਦੇ ਭੋਗ ਤੇ ਅਫਸੋਸ ਕਰਨ ਵੀ ਤੁਰ ਗਏ। ਹੁਣ ਪੰਜਾਬ ਕੇਸਰੀ ਬੰਦ ਕਰਤੀ। ਇਹੀ ਕੰਮ ਉਹ ਕਰਨਗੇ, ਦੋਵਾਂ ਤਿੰਨਾਂ ਮਹੀਨਿਆਂ 'ਚ ਗੋਡੇ ਭਰਨੇ ਹੋ ਕੇ ਪੰਜਾਬ ਕੇਸਰੀ ਵਾਲਿਆਂ ਸਾਹਮਣੇ ਵੀ ਲੰਮਾ ਪਿਆ ਹੋਏਗਾ। ਆ ਤੁਸੀਂ ਹੁਣ ਵੇਖਿਆ, ਵੇਖੋ ਸਾਡੇ ਧਾਰਮਿਕ ਇੰਸਟੀਟਿਊਸ਼ਨ ਜਿਹੜੇ ਨੇ, ਅਕਾਲ ਤਖਤ ਸਾਹਿਬ, ਆ 2 ਮਿੰਟ ਛੋਟੇ ਵੀਰਾ ਬੈਠੇ ਨੇ ਬਾਬੇ, ਇਹਨਾਂ ਨਾਲ ਗੱਲ, ਅਕਾਲ ਤਖਤ ਸਾਹਿਬ ਤੇ ਵੇਖੋ ਸਾਡੇ ਧਾਰਮਿਕ ਇੰਸਟੀਟਿਊਸ਼ਨ ਜਿਹੜੇ ਇੰਨੀਆਂ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਜਿਨ੍ਹਾਂ ਸਾਹਮਣੇ ਨਤਮਸਤਕ ਨਿਰਾ ਸਿੱਖ ਹੀ ਨਹੀਂ ਗੈਰ ਸਿੱਖ ਵੀ ਹੁੰਦੇ ਦੁਨੀਆ ਭਰ, ਇਸ ਬੰਦੇ ਦੇ ਵਿੱਚ ਵੇਖੋ ਇਹ ਆਪ ਕੌਣ ਹੈ, ਨਾਸਤਿਕ ਹੈ।
ਇਹ ਸਿੱਖ ਨਹੀਂ ਨੇ, ਇਹ ਨਾਸਤਿਕ ਹੈ। ਇਹ ਪਰਮਾਤਮਾ ਦੇ ਵਿੱਚ ਇਹਨਾਂ ਨੂੰ ਕੋਈ ਫੇਥ ਨਹੀਂ। ਇਹਦਾ ਨਾਂ ਸਰਦਾਰ ਜੀ, ਇਹਦਾ ਨਾਂ ਜੇ ਭਗਵੰਤ ਮਾਨ। ਦਸਮ ਪਿਤਾ ਦਾ ਹੁਕਮ ਸੀ, ਮੇਰੇ ਸਾਰੇ ਸਿੰਘ ਜਿਹੜੇ ਉਹਦੇ ਸਿੱਖ ਲਿਖਿਆ ਹੋਣਾ ਚਾਹੀਦਾ, ਸਿੰਘ ਪ੍ਰਤਾਪ ਸਿੰਘ, ਰੇਸ਼ਮ ਸਿੰਘ, ਧਰਮ ਸਿੰਘ। ਇਹਦੇ ਨਾਮ ਵਿੱਚ ਸਿੰਘ ਨਹੀਂ, ਇਹਦੀ ਦਸਤਾਰ ਦੇ ਥੱਲੇ ਕੇਸ ਨਹੀਂ। ਕਿੱਥੋਂ ਅਸੀਂ ਕਿੱਥੇ ਆ ਡਿੱਗੇ, ਕਿੱਥੇ ਅੰਮ੍ਰਿਤਧਾਰੀ ਗਿਆਨੀ ਜ਼ੈਲ ਸਿੰਘ ਜੀ, ਕਿੱਥੇ ਅੰਮ੍ਰਿਤਧਾਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ, ਕਿੱਥੇ ਅੰਮ੍ਰਿਤਧਾਰੀ ਗਿਆਨੀ ਗੁਰਮੁਖ ਸਿੰਘ ਮਸਾਲਾ, ਉੱਥੇ ਕਿੱਥੋਂ ਤੇ ਕਿੱਥੇ ਆ ਗਏ ਆਪਾਂ? ਨਾ ਜ਼ੁਬਾਨ ਤੇ ਕੋਈ ਕੰਟਰੋਲ, 320 ਡਿਗਰੀ ਤੇ ਦੀ ਜ਼ੁਬਾਨ ਚੱਲਦੀ। ਆਮ ਤੌਰ ਤੇ ਜ਼ੁਬਾਨ ਹੁੰਦੀ ਨਾ ਦੰਦਾਂ ਤੋਂ ਬਾਹਰ ਆਉਂਦੀ ਤੇ ਫਿਰ ਅੰਦਰ ਹੋ ਜਾਂਦੀ। ਇੱਕ ਆਟੇ ਵਾਲੀ ਚੱਕੀ ਵਰਗਾ ਮੂੰਹ ਦੇ ਵਿੱਚ ਹੀ ਚੱਲਦੀ ਰਹਿੰਦੀ, ਜਿਉਂ ਘੁੰਮਦੀ ਜਿਉਂ ਘੁੰਮਦੀ, ਜਿੰਨਾ ਚਿਰ 2:30 ਵਜੇ ਤੱਕ ਪੀ ਕੇ ਸਿਰ ਨਹੀਂ ਸੁੱਟ ਲੈਂਦਾ ਕਬੂਤਰ ਵਰਗਾ, ਜ਼ਬਾਨ ਇਹਦੀ ਘੁੰਮਦੀ ਰਹਿੰਦੀ, ਘੁੰਮਦੀ ਰਹਿੰਦੀ, ਘੁੰਮਦੀ ਰਹਿੰਦੀ। ਇਹਦੇ ਕੋਲ ਕੀ ਲੱਭਦੇ ਪੰਜਾਬ ਦੇ? ਮੈਂ ਮੇਰੇ ਵੀਰੋ, ਜਗਰਾਉਂ ਦੇ ਭਰਾਓ ਤੇ ਮੇਰੀਆਂ ਭੈਣੋ, ਮੋਟਰਸਾਈਕਲ, ਸਕੂਟਰ ਤੇ ਕਿਸੇ ਬੱਸ ਤੇ ਚੜ੍ਹ ਕੇ ਲੁਧਿਆਣੇ ਜਾ ਸਕਦਾ ਜਾਂ ਮੋਗੇ ਜਾ ਸਕਦਾ? ਆ ਦੱਸੋ ਜੀ, ਕੋਈ ਬਾਂਹ ਖੜੀ ਕਰਕੇ। ਕਿਸੇ ਦੀ ਜਾਤ ਰੋਜ਼ ਦੁਕਾਨਦਾਰਾਂ ਨਾਲ ਕੀ ਹੋ ਰਿਹਾ? ਫਿਰੌਤੀਆਂ ਦੇ ਟੈਲੀਫੋਨ। ਮੇਰਾ ਇਹ ਸਿੱਧੇ ਤੌਰ ਤੇ ਇਲਜ਼ਾਮ ਹੈ ਭਗਵੰਤ ਮਾਨ ਤੇ ਤੇ ਕੇਜਰੀਵਾਲ ਕਿ ਜਿੰਨੇ ਗੈਂਗਸਟਰ ਪੰਜਾਬ ਦੇ ਵਿੱਚ ਨੇ ਅੱਜ ਦੇ ਦਿਨ ਮੇਰੇ ਵੀਰੋ, ਇਹ ਪੈਦਾਵਾਰ ਹੀ ਭਗਵੰਤ ਦੇ, ਕੇਜਰੀਵਾਲ ਦੇ ਤੇ ਪੰਜਾਬ ਪੁਲਿਸ ਦੀ। ਸਾਡੀ ਸਰਕਾਰ ਆ ਲੈਣ ਦੋ, ਜਾਂ ਮਹੀਨੇ ਵਿੱਚ, ਇੱਕ ਮਹੀਨੇ ਵਿੱਚ ਸਰਕਾਰ ਆਉਣ ਤੋਂ ਕਾਂਗਰਸ, ਜੇ ਕਿਸੇ ਗੋਲੀ ਦਾ ਖੜਾਕ ਵੀ ਸੁਣ ਲਓਗੇ, ਪ੍ਰਤਾਪ ਸਿੰਘ ਬਾਜਵਾ ਰਿਸਪੌਂਸਿਬਲ ਹੋਏਗਾ। ਅੱਤਵਾਦ ਵੀ ਸਾਡੇ ਪਰਿਵਾਰਾਂ ਨੇ ਛਾਤੀਆਂ ਤੇ ਝੇਲਿਆ ਆ। ਬੈਠਾ ਮੇਰਾ ਵੀਰ ਬਾਬਾ ਜੀ, 35,000 ਤੋਂ ਵੱਧ ਸ਼ਹਾਦਤਾਂ ਪੰਜਾਬ 'ਚ 15 ਸਾਲਾਂ 'ਚ ਹੋਈਆਂ ਸੀ। ਕਾਂਗਰਸ ਆਈ, ਇੱਕ ਸਾਲ ਦੇ ਵਿੱਚ ਵਿੱਚ ਪੰਜਾਬ ਸ਼ਾਂਤ ਹੋਇਆ, ਭੰਗੜੇ ਸ਼ੁਰੂ ਹੋਏ, ਗਿੱਧੇ ਸ਼ੁਰੂ ਹੋਏ, NRI ਭਰਾ ਆਣੇ ਸ਼ੁਰੂ ਹੋਏ, ਇਨਵੈਸਟਮੈਂਟਾਂ ਸ਼ੁਰੂ ਹੋਈਆਂ, ਲੱਖਾਂ ਕਰੋੜਾਂ ਦੀਆਂ ਜ਼ਮੀਨਾਂ ਦੇ ਰੇਟ ਵਧਣੇ ਸ਼ੁਰੂ ਹੋਏ। ਤੁਸੀਂ ਤੇ ਆਪ ਗਵਾਹ ਹੋ, ਲੁਧਿਆਣੇ ਵਾਲੇ, ਜਗਰਾਉਂ ਵਾਲੇ, ਮਾਲਵੇ ਵਾਲੇ। ਸਾਡੀ ਪਹਿਲੀ ਪ੍ਰਾਇਓਰਟੀ, ਮੇਰੀ ਸੁਣ ਲਓ ਇੱਥੇ ਜਗਰਾਉਂ ਦੇ ਮੇਰੇ ਭਰਾ, ਜਿਹੜਾ ਵੀ ਕਾਂਗਰਸ ਦਾ ਕੈਂਡੀਡੇਟ ਹੈ, ਮੇਰੀ ਹੱਥ ਜੋੜ ਕੇ ਬੇਨਤੀ, ਜਿੰਨਾ ਚਿਰ ਅਨਾਉਂਸਮੈਂਟ ਨਹੀਂ ਹੁੰਦੀ ਓਨਾ ਚਿਰ ਹਰ ਆਦਮੀ ਦਾ ਹੱਕ ਹੈ ਉਹ ਪੂਰਾ ਜ਼ੋਰ ਲਾਏ, ਪਰ ਜਦੋਂ ਕਾਂਗਰਸ ਕਿਸੇ ਨੂੰ ਟਿਕਟ ਦੇ ਦਿੰਦੀ ਹੈ ਉਦੋਂ ਹਰ ਵੀਰ ਦਾ ਤੇ ਭਰਾ ਦਾ ਹੱਕ ਹੈ ਕਿ ਇਮਾਨਦਾਰੀ ਨਾਲ ਪਾਰਟੀ ਨਾਲ ਚੱਲੇ। ਪਾਰਟੀ ਜਿਹੜੀ ਹੁੰਦੀ ਮਾਂ ਹੁੰਦੀ ਹੈ, ਪੁੱਤਰ ਵੀ ਬਰਾਬਰ ਦਾ ਹੱਕ ਬਾਪ ਕੋਲੋਂ ਮੰਗਦੇ ਨੇ, ਤੇ ਜੇ ਬਾਪ ਜਦੋਂ ਫੈਸਲਾ ਕਰਦਾ ਉਹਦੇ 'ਚ ਕਈ ਵਾਰ ਕਿਸੇ ਨੂੰ ਥੋੜਾ ਮੋਟਾ ਵੱਧ ਦਿੱਤਾ ਜਾਂਦਾ, ਕਿਸੇ ਨੂੰ ਥੋੜਾ ਮੋਟਾ ਘੱਟ ਦਿੱਤਾ ਜਾਂਦਾ। ਸਰਕਾਰ ਬਣਦੀ ਹੈ, ਹਰ ਆਦਮੀ ਨੂੰ, ਹਰ ਵਰਕਰ ਨੂੰ, ਹਰ ਸਾਥੀ ਨੂੰ ਉਹਦੇ ਲਿਆਕਤ ਦੇ ਮੁਤਾਬਕ, ਉਹਦੇ ਕੰਮ ਦੇ ਮੁਤਾਬਕ, ਉਹਦੀ ਲਾਇਲਟੀ ਦੇ ਮੁਤਾਬਕ ਹਰ ਆਦਮੀ ਨੂੰ ਉਹਦਾ ਹੱਕ ਦਿੱਤਾ ਜਾਏ। ਸੋ ਮੈਂ ਸਿੱਧੂ ਸਾਹਿਬ ਤੁਹਾਡਾ ਮਸ਼ਕੂਰ ਹਾਂ, ਤੁਸੀਂ ਮੈਨੂੰ ਸੱਦਾ ਦਿੱਤਾ ਹੈ, ਮੈਂ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਰੱਖ ਸਕਿਆ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ। ਇਹ ਪਾਰਟੀ ਤੋਂ ਬਾਅਦ ਜੇ ਬਦਲ ਹੈ ਕੋਈ ਕਾਂਗਰਸੀ, ਲੋਕਾਂ ਦਾ ਵਿਸ਼ਵਾਸ ਹੀ ਇਸ ਗੱਲ ਤੇ ਹੈ ਕਿ ਕਾਂਗਰਸ ਆਏਗੀ ਤੇ ਪੰਜਾਬ ਸ਼ਾਂਤ ਹੈ। ਇਹ ਇੱਕ ਇਹੋ ਜਿਹੀ ਜਮਾਤ ਹੈ ਜਿੱਥੇ ਹਰ ਫਿਰਕੇ ਨੂੰ, ਹਰ ਜਮਾਤ ਨੂੰ, ਹਰ ਧਰਮ ਨੂੰ ਬਰਾਬਰੀ ਦਾ ਹੱਕ ਮਿਲਦਾ। ਜੋ ਜੋ ਕਾਂਗਰਸ ਨੇ ਅਜੇ ਤੱਕ ਮੇਰੇ ਵੀਰੋ ਹੱਕ ਦਿੱਤੇ ਨੇ ਹਰ ਬਰਾਦਰੀ ਨੂੰ, ਕਿਸੇ ਹੋਰ ਜਮਾਤ ਨੇ ਨਹੀਂ। ਕਿਸੇ ਪੋਲੀਟੀਕਲ ਪਾਰਟੀ ਨੂੰ ਵੇਖ ਲਓ, ਧਿਆਨ ਮਾਰ ਕੇ, ਮੈਂ ਇੱਥੇ ਨਾਂ ਕਿਸੇ ਦਾ ਨਹੀਂ ਲੈਣਾ, 75 ਸਾਲਾਂ 'ਚ ਇਕੱਲੀ ਕਾਂਗਰਸ ਹੈ ਜਿਨ੍ਹਾਂ ਨੇ ਹਰ ਵਰਗ ਨੂੰ ਮੌਕਾ ਦਿੱਤਾ ਪੰਜਾਬ ਤੇ ਰਾਜ ਕਰਨ। ਅੱਗੇ ਵੀ ਹਰ ਬਰਾਦਰੀ ਨੂੰ, ਹਰ ਰੀਜਨ ਨੂੰ, ਮਾਲਵੇ ਨੂੰ, ਦੁਆਬੇ ਨੂੰ, ਮਾਝੇ ਨੂੰ ਬਕਾਇਦਾ ਤੌਰ ਉਹਨਾਂ ਦਾ ਹੱਕ ਤੇ ਹਕੂਕ ਦਿੱਤੇ ਜਾਣ। ਸਰਕਾਰੀ ਮੁਲਾਜ਼ਮਾਂ ਨੂੰ ਮੈਂ ਬੇਨਤੀ ਕਰੂੰਗਾ, ਮੈਂ ਦੱਸਣਾ ਚਾਹੁੰਦਾ 17% ਡੀਏ ਅਜੇ ਪਿਛਲੇ 4 ਸਾਲਾਂ ਦਾ ਸਰਕਾਰੀ ਮੁਲਾਜ਼ਮਾਂ ਨੂੰ ਨਹੀਂ ਮਿਲਿਆ, ਪੈਨਸ਼ਨਰਸ ਨੂੰ ਪੈਨਸ਼ਨ ਨਹੀਂ ਮਿਲ ਰਹੀ। ਪੰਜਾਬ ਦੀਆਂ ਜਾਇਦਾਦਾਂ ਸਰਦਾਰ ਸਾਹਿਬ, ਸਰਕਾਰੀ ਜਾਇਦਾਦਾਂ ਵੇਚਣ ਲਾਈਆਂ। ਮੈਂ ਇਸ ਸਟੇਜ ਉੱਤੋਂ ਉਸ ਪੰਜਾਬ ਦੇ ਪੁੱਤ ਨੂੰ ਮੁਬਾਰਕ ਦੇਣਾ ਚਾਹੁੰਦਾ ਜਿਸ ਹਾਈ ਕੋਰਟ ਦੇ ਜੱਜ ਨੇ ਜਦੋਂ ਲੈਂਡ ਪੂਲਿੰਗ ਦੇ ਵਿੱਚ 65,000 ਕਿੱਲਾ ਪੰਜਾਬ ਦੀ ਜਾਇਦਾਦ ਇਸ ਮਾਨ ਨੇ ਤੇ ਦਿੱਲੀ ਦੇ ਲੁਟੇਰਿਆਂ ਨੇ ਲੱਖ ਕਰੋੜ ਰੁਪਈਆ ਕੱਢ ਕੇ ਲੈ ਜਾਣਾ ਸੀ, ਲੱਖ ਕਰੋੜ ਰੁਪਈਆ, ਉਹਨੇ ਪਾਬੰਦੀ ਲਾ ਦਿੱਤੀ, ਉਹਨੇ ਸਟੇ ਲਾ ਦਿੱਤਾ। ਪੰਜਾਬ ਦੇ ਨਾਲ ਇੰਨਾ ਵੱਡਾ ਜਿਹੜਾ ਹੋਣ ਵਾਲਾ ਜ਼ੁਲਮ ਸੀ ਉਸ ਜੱਜ ਨੇ ਰੋਕਿਆ। ਜਦੋਂ ਵੀ ਇਤਿਹਾਸ ਲਿਖਿਆ ਜਾਏਗਾ ਮੇਰੇ ਵੀਰੋ, ਜਗਰਾਉਂ ਦੇ ਭਰਾਓ, ਉਸ ਹਾਈ ਕੋਰਟ ਦੇ ਸਰਵਿੰਗ ਜੱਜ ਦਾ ਨਾਂ ਸੋਨੇ ਦੇ ਅੱਖਰਾਂ 'ਚ ਲਿਖਿਆ ਜਾਏਗਾ। ਉਹਨੇ 10 ਮਾਰਚ ਨੂੰ ਰਿਟਾਇਰ ਹੋਣਾ, ਅਜੇ ਮਹੀਨਾ ਡੇਢ ਹੈ। ਇਸ ਚੋਰ ਜਮਾਤ ਦਾ ਪਲਾਨ ਹੈ ਕਿ ਜਦੋਂ ਰਿਟਾਇਰ ਹੋਏਗਾ, ਜਿਹੜੀਆਂ ਬਾਕੀ ਦੀਆਂ ਰਹਿ ਗਈਆਂ ਜਾਇਦਾਦਾਂ ਉਦੋਂ ਵੇਚਾਂਗੇ, ਕਿ ਜੇ ਪਹਿਲੇ ਵੇਚਤੀਆਂ ਕਿਤੇ ਫੇਰ ਨਾ ਸਟੇ ਆਰਡਰ ਦੇ। ਇਹ ਹਾਲਾਤ ਨੇ ਪੰਜਾਬ ਦੇ। ਆ ਤੁਹਾਡੇ ਗੁਆਂਢ 'ਚ ਤੁਸੀਂ ਦੱਸਿਆ ਹੀ, ਇੱਥੇ ਹੀ ਸੀ NRI ਦਾ ਘਰ, ਇੱਥੇ ਕਿਤੇ ਕੋਲ ਹੀ ਹੈ ਜਿਹੜਾ ਨੱਪਿਆ ਸੀ ਹੈ। ਆ ਸਾਡੇ ਖਲੀਫੇ ਨੂੰ ਪਤਾ ਹੋਣਾ। ਆ ਚਲੋ ਨਾਲ ਦੀ ਗਲੀ 'ਚ ਸੁਣਦੀ ਹੋਣੀ ਉੱਥੇ ਬੈਠੀ ਕਿ ਪ੍ਰਤਾਪ ਸਿੰਘ ਬਾਜਵਾ ਕੀ ਕਹਿੰਦਾ। ਅੱਛਾ, ਦੂਜੀ ਗੱਲ ਮੇਰੀ ਇਹ ਵੀ ਸੁਣ ਲਿਓ, ਜਿੱਦਣ ਇੱਕ ਮਿੰਟ ਸਾਰੇ ਦਰਿਆ ਤੁਹਾਡੇ, ਸਰਦਾਰ ਸਾਹਿਬ ਇੱਧਰ ਧਿਆਨ ਦਿਓ, ਤਿੰਨ ਦਰਿਆ ਨੇ ਤੁਹਾਡੇ ਪੰਜਾਬ ਦੇ ਵਿੱਚ, ਪੰਜ ਦਰਿਆਵਾਂ ਦੀ ਧਰਤੀ ਸੀ, ਹੁਣ ਤਿੰਨ ਰਹਿ ਗਏ।
ਇਸੇ ਕੇਜਰੀਵਾਲ ਨੇ ਕਿਹਾ ਸੀ, ਮੈਂ 20,000 ਕਰੋੜ ਰੁਪਈਆ ਹਰ ਸਾਲ ਮਾਈਨਿੰਗ ਚੋਂ ਪੰਜਾਬ ਦੇ ਖਜ਼ਾਨੇ ਜਮ੍ਹਾਂ ਕਰਾਵਾਂਗਾ, ਤੇ 4 ਸਾਲਾਂ 'ਚ 300 ਕਰੋੜ ਰੁਪਈਆ ਐਵਰੇਜ ਆਇਆ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਭਗਵੰਤ ਨੂੰ, 19,700 ਕਰੋੜ ਪਰ ਈਅਰ ਹਰ ਸਾਲ ਦਾ ਕਿੱਥੇ ਗਿਆ? 19,700 ਕਰੋੜ ਜੇ ਸਰਦਾਰ ਜੀ 4 ਸਾਲਾਂ ਦਾ ਬਣਾ ਲਈਏ ਤੇ 78,000 ਕਰੋੜ ਰੁਪਈਆ ਬਣਦਾ। ਤੇ ਸਾਰੇ ਦਾ ਸਾਰਾ ਪੈਸਾ ਇਹ ਭਗਵੰਤ ਦਾ, ਇਹਦੇ ਲੁਟੇਰਿਆਂ ਦਾ, ਅਲੀ ਬਾਬਾ ਤੇ 40 ਚੋਰਾਂ ਦੇ ਗਰੋਹ ਦੀ ਜੇਬਾਂ ਵਿੱਚ ਉਹਨਾਂ ਦੇ ਪਰਿਵਾਰਾਂ ਦਾ। ਸਾਰਿਆਂ ਨੇ ਆਸਟ੍ਰੇਲੀਆ ਵਿੱਚ ਜ਼ਮੀਨਾਂ ਲੈ ਲਈਆਂ, ਨਿਊਜ਼ੀਲੈਂਡ 'ਚ ਪੈਲੀਆਂ ਲੈ ਲਈਆਂ, ਇਹਨਾਂ ਦੇ ਸਟਾਫ ਨੇ ਜਾ ਕੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਕਰ ਲਿਆ। ਇਹ ਸਾਰੀ ਰਿਪੋਰਟ ਸਾਡੇ ਕੋਲ ਹੈ। ਤੇ ਜਿੱਦਣ, ਮੇਰੀ ਗੱਲ ਸੁਣ ਲਓ, ਜਿੱਦਣ ਸਰਕਾਰ ਬਦਲੀ, ਇਹ ਐਕਟਸ ਆਫ ਓਮਿਸ਼ਨ ਤੇ ਕਮਿਸ਼ਨ ਜੋ ਠੱਗੀ ਠੋਰੀ ਇਹ ਸਰਕਾਰ ਨੇ ਮਾਰੀ, ਅਸੀਂ ਲੋਕਾਂ ਸਾਹਮਣੇ ਜ਼ਾਹਰ ਕਰਾਂਗੇ ਤੇ ਭਗਵੰਤ ਸਿੰਘ ਮਾਨ ਨੂੰ ਕਟਹਿਰੇ 'ਚ ਖੜਾ ਕਰਾਂਗੇ। ਇਹ ਮੇਰਾ ਵਾਅਦਾ ਤੁਹਾਡੇ ਨਾਲ। ਸਾਰਿਆਂ ਨਾਲੋਂ ਪਹਿਲਾ ਆਦਮੀ ਜਿਹਨੂੰ ਕਟਹਿਰੇ 'ਚ ਪੰਜਾਬ 'ਚ ਖੜਾ ਕੀਤਾ ਜਾਏਗਾ, ਭਗਵੰਤ ਮਾਨ ਹੋਏਗਾ। ਫਿਰ ਇਹ ਲੁਟੇਰਿਆਂ ਦਾ ਗਰੋਹ ਹੈਗਾ, ਫਿਰ ਦਿੱਲੀ ਵਾਲਾ ਸਾਰਾ ਗਰੋਹ ਹੈ। ਤੁਹਾਨੂੰ ਦੱਸਾਂਗੇ ਕਿ ਪੰਜਾਬ ਨੂੰ ਇਹਨਾਂ ਨੇ ਕਿਸ ਢੰਗ ਨਾਲ ਲੁੱਟਿਆ। ਜ਼ਮੀਨਾਂ ਤੁਹਾਡੀਆਂ ਆ ਹੁਣੇ 24-25 ਹਜ਼ਾਰ ਕਿੱਲਾ ਤੇ ਕੱਲਾ ਲੁਧਿਆਣੇ ਦਾ ਲੈ ਚੱਲੇ, ਜਗਰਾਉਂ ਦਾ ਲੈ ਚੱਲੇ। ਆ 65,000 ਚੋਂ 25,000 ਕਿੱਲਾ ਤਾਂ ਕੱਲਾ ਲੁਧਿਆਣੇ ਦੇ ਇਰਦ ਗਿਰਦ ਤੁਹਾਡੇ ਜਗਰਾਉਂ ਦਾ ਸੀ। ਫਿਰ ਇੱਕ ਮੋਹਾਲੀ ਦਾ 20-25 ਹਜ਼ਾਰ ਕਰੋੜ ਰੁਪਏ ਉੱਥੋਂ ਕੱਢ ਲੈਣ ਲੱਗੇ ਸੀ।